ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਇੱਥੇ ਟਾਈਮ ਸੀਗਾ ਜੀ ਰਾਤ ਦਾ 9, 9:30 ਵਜੇ ਦੇ ਕਰੀਬ ਦਾ ਟਾਈਮ ਸੀਗਾ ਤੇ ਬੀ ਰੱਖ ਰਹੇ ਸੀ ਨਾ, ਬੀ ਰੇਹ ਤੇ ਬਿਜਾਈ ਕੀਤੀ ਸੀ। ਇਹ ਬਲੌਗ ਹੈਗਾ ਸੰਡੇ ਦੀ ਈਵਨਿੰਗ ਦਾ, ਮੱਕੀ ਦੀ ਬਿਜਾਈ ਸੀ। ਪਲਾਂਟਰ ਨੇ ਆਉਣਾ ਸੀ ਰਾਤ ਨੂੰ 10 ਵਜੇ। ਦੇਖੋ, ਇਹ ਹੈ ਜੱਟ ਦੀ ਕਮਾਈ, ਹੈ ਨਾ। ਅਗਲਾ ਕਹਿ ਦਿੰਦਾ ਵੀ ਕਮਾਈ ਆਏਂ ਆਏਂ ਆ। ਨਾ ਉਹ ਦਿਨ ਦੇਖੇ, ਨਾ ਉਹ ਰਾਤ ਦੇਖੇ, ਨਾ ਉਹ ਧੁੱਪ ਦੇਖੇ, ਨਾ ਉਹ ਛਾਂ ਦੇਖੇ। ਕਣਕ ਮਸਾਂ ਪਾਲਦਾ, ਕਿਤੇ ਅੱਗ ਲੱਗ ਗਈ, ਕਿਤੇ ਪਾਣੀ ਟੁੱਟ ਗਏ, ਕਿਤੇ ਗੜੇ ਪੈ ਗਏ। ਐਵੇਂ ਝੋਨੇ ਨਾਲ ਹੁੰਦਾ, ਕਿਤੇ ਲਾਈਟ ਨਹੀਂ ਆਉਂਦੀ, ਕਿਤੇ ਇੱਕ ਨਹਿਰਾਂ ਦੀ ਬੰਦੀ ਹੋ ਜਾਂਦੀ ਆ, ਹੈ ਨਾ, ਕਿਤੇ ਨਰਮਿਆਂ ਨੂੰ ਸੁੰਡੀ ਪੈ ਜਾਂਦੀ ਹੈ, ਕਿਤੇ ਸਪਰੇਅ ਨਕਲੀ ਨਿਕਲ ਗਈ, ਕਿਤੇ ਬੀ ਨਕਲੀ ਨਿਕਲ ਗਏ। ਕਿੰਨਾ ਦੁਖੀ ਹੋ ਕੇ ਜੱਟ ਕਮਾਈ ਕਰਦਾ ਤੇ ਕਿੰਨਾ ਕੁਛ ਉਹਦੇ ਨਾਲ ਹੁੰਦਾ ਤੇ ਫਿਰ ਵੀ ਉਹ ਸਬਰ ਕਰ ਲੈਂਦਾ। ਸੋ ਇਹ ਬਲੌਗ ਮੈਂ ਅੱਜ ਸ਼ੇਅਰ ਕਰ ਰਹੀ ਹਾਂ। ਪਹਿਲਾਂ ਵਾਲੇ ਬਲੌਗ ਦੇ ਵਿੱਚ ਆਪਾਂ ਵੀਡੀਓ ਨਹੀਂ ਪਾਈ ਕਿਉਂਕਿ ਕਾਫੀ ਸਾਰੇ ਰੀਜ਼ਨ ਹੁੰਦੇ ਆ। ਕਈ ਵਾਰੀ ਇਹ ਹੁੰਦਾ ਵੀ ਚਲੋ ਘਰੇ ਲੇਡੀਜ਼ ਇਕੱਲੀਆਂ ਨੇ ਜਾਂ ਕਿਵੇਂ, ਹੈ ਨਾ, ਐਂ ਹੋ ਜਾਂਦਾ। ਤਾਂ ਇਹ 2 ਦਿਨ ਬਾਅਦ ਅੱਜ ਐਡਿਟ ਕਰ ਰਹੀ ਹਾਂ। ਇਹਦਾ ਐਡਿਟ ਕਰਨ ਦਾ ਮਤਲਬ ਇਹੀ ਹੈ ਸਿਰਫ ਦਿਖਾਉਣ ਦਾ ਕਿ ਜੱਟ ਦੀ ਮਿਹਨਤ ਨੂੰ ਆਪਾਂ ਦਿਖਾ ਸਕੀਏ ਕਿ ਅਸੀਂ ਕਿੰਨੇ ਦੁਖੀ ਹੋ ਕੇ, ਹੈ ਨਾ, ਵੀ ਕੰਮ ਕਰਦੇ ਹਾਂ, ਹੱਡ ਭੰਨਵੀਆਂ ਮਿਹਨਤ। ਉੱਧਰੋਂ ਕਣਕਾਂ ਮੰਡੀ ਦੇ ਵਿੱਚ ਪਈਆਂ ਨੇ, ਉੱਧਰੋਂ ਮੱਕੀ ਦੀ ਬੀਜ ਬਿਜਾਈ ਆ, ਹਜੇ ਪ੍ਰੋਪਰ ਜਿਹੜੀ ਖੇਤਾਂ ਵਾਲੀ ਲਾਈਟ ਹੈ ਉਹ ਨਹੀਂ ਆ ਰਹੀ ਹੈਗੀ। ਤੇ ਫਿਰ ਬਾਬਾ ਵਗ ਗਿਆ ਸੀਗਾ, ਗੁਰਪ੍ਰੀਤ ਘਰ ਸੀਗੇ, ਹੈ ਨਾ। ਤੇ ਜਦੋਂ ਪਲਾਂਟਰ ਵਾਲਾ ਆਇਆ ਫਿਰ ਗੁਰਪ੍ਰੀਤ ਗਏ ਨੇ, ਓਨਾ ਟਾਈਮ ਇਹ ਘਰੇ ਰਹੇ। ਤਾਂ ਪਲਾਂਟਰ ਆਇਆ ਸੀ ਰਾਤ ਨੂੰ 11 ਵਜੇ। ਇਹ ਵਲੌਗ ਮੈਂ ਅੱਜ ਦਾ ਸ਼ੇਅਰ ਕਰ ਰਹੀ ਹਾਂ ਜੀ। ਚਾਹ ਬਣਾਉਂਦੇ ਹੋਏ ਆਪਾਂ ਸਬਜ਼ੀ ਕੱਟ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਮੈਂ ਸੋਫਿਆਂ ਵਾਲਾ ਕਮਰਾ, ਸੋਫਿਆਂ ਦੇ ਕਵਰ ਕੁਵਰ ਝਾੜ ਕੇ ਵਿਛਾਤੇ ਸੀ। ਇੰਨੇ ਚਾਹ ਠੰਡੀ ਹੋ ਜੂ, ਮੈਂ ਚੱਲ ਇੰਨੇ ਕਵਰ ਵਿਛਾ ਦਿੰਦੇ ਹਾਂ। ਤੇ ਨਾਲ ਨਾਲ ਮੈਂ ਥੋੜ੍ਹੀ ਥੋੜ੍ਹੀ ਵੀਡੀਓ ਅੱਜ ਜਿਹੜੀ ਸਟਾਰਟਿੰਗ ਦੇ ਵਿੱਚ ਬਣਾਉਣੀ ਸ਼ੁਰੂ ਕਰਤੀ ਸੀ, ਕਿਉਂਕਿ ਬੱਚਿਆਂ ਨੂੰ ਛੁੱਟੀ ਸੀਗੀ, ਕੋਈ ਆਏਂ ਨਹੀਂ ਸੀ ਵੀ ਕੰਮ ਦੀ ਕਾਹਲੀ ਹੈ ਜਾਂ ਰੈਡੀ ਕਰਨੇ ਆ ਬੱਚੇ। ਆਰਾਮ ਨਾਲ ਇਹ 7 ਵਜੇ ਉੱਠੀਆਂ ਨੇ, ਜਦੋਂ ਨਹੀਂ ਉੱਠੀਆਂ ਉਦੋਂ ਨੂੰ ਕਾਫੀ ਸਾਰਾ ਕੰਮ ਜਿਹੜਾ ਆਪਾਂ ਨਿਮੇੜ ਦਿੱਤਾ ਸੀ। ਸਬਜ਼ੀ ਬਣ ਗਈ ਸੀ, ਆਟਾ ਗੁੰਨਤਾ ਸੀ, ਦੁਬਾਰੇ ਵਾਲੀ ਚਾਹ ਬਣਾਤੀ ਸੀ, ਬਾਬੇ ਹੋਰਾਂ ਦੀ ਚਾਹ ਬਣਾ ਕੇ ਰੱਖਤੀ ਸੀ, ਹੈ ਨਾ। ਤਾਂ ਕੱਪੜੇ ਵੀ ਧੋਤੇ ਸੀਗੇ, ਕਾਫੀ ਕੰਮ ਨਿਮੇੜ ਦਿੱਤਾ ਸੀ। ਮੈਨੂੰ ਇਹ ਸੀ ਕਿ ਕਾਫੀ ਸਾਰੇ ਆਰਡਰ ਜਿਹੜੇ ਪੈਂਡਿੰਗ ਪਏ ਆ, ਆਪਾਂ ਕਲੀਅਰ ਕਰ ਦਈਏ ਹੌਲੀ ਹੌਲੀ ਨਾਲ ਲੱਗ ਕੇ, ਕਿਉਂਕਿ ਥੋੜ੍ਹਾ ਥੋੜ੍ਹਾ ਕੰਮ ਕਰਾਂਗੇ ਫੇਰ ਹੀ ਕੰਮ ਨਿਬੜਦਾ, ਨਹੀਂ ਤਾਂ ਕੰਮ ਵੀ ਨਹੀਂ ਨਿਬੜਦਾ ਹੈਗਾ, ਵਿਚਕਾਰ ਹੀ ਲਮਕੀ ਜਾਂਦੇ ਨੇ, ਹੈ ਨਾ। ਕੰਮ ਕਰਨੇ ਪਹਿਲਾਂ ਸੋਚਣਾ ਪੈਂਦਾ ਵੀ ਕੀ ਕਰਨਾ, ਹੈ ਨਾ, ਕਿੱਥੋਂ ਕਿਵੇਂ ਪਲੈਨਿੰਗ ਕਰਨੀ ਆ। ਤਾਂ ਸਾਰੇ ਸੁੱਤੇ ਪਏ ਸੀ, ਕੰਮ ਸੌਖਾ ਹੋ ਗਿਆ। ਜਦੋਂ ਜੋਰਾਵਰ ਉੱਠ ਖੜ੍ਹਦਾ ਫਿਰ ਕੰਮ ਕਰਨਾ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਆ, ਉਹ ਰੋਣ ਲੱਗ ਜਾਂਦਾ ਜਾਂ ਚੱਕਣਾ ਪੈ ਗਿਆ, ਫਿਰ ਕੰਮ ਰੁਕ ਜਾਂਦਾ ਗਾ। ਤਾਂ ਇੰਨੇ 'ਚ ਨਾਲੇ ਤਾਂ ਚਾਹ ਠੰਡੀ ਹੋ ਗਈ, ਨਾਲ ਮੈਂ ਕਵਰ ਝਾੜਤੇ, ਸੋਫੇ ਝਾੜਤੇ ਸੀਗੇ ਤੇ ਝਾੜੂ ਲਗਾ ਦਿੱਤਾ ਸੀ। ਮਹਿਰੀਨ ਨੇ ਪੋਚੇ ਲਗਾਏ ਸੀ, ਆਪਾਂ ਉਹ ਵੀ ਵੀਡੀਓ ਬਣਾਈ ਹੈ, ਮੈਂ ਤੁਹਾਨੂੰ ਦਿਖਾਉਂਗੀ। ਜਿਸ ਦਿਨ ਛੁੱਟੀ ਹੁੰਦੀ ਹੈ ਹੈਲਪ ਜ਼ਰੂਰ ਕਰਾਉਂਦੀ ਹੈ, ਥੋੜ੍ਹੀ ਕਰਾਵੇ, ਬਾਹਲੀ ਕਰਾਵੇ, ਹੈ ਨਾ, ਜ਼ਰੂਰ ਹੈਲਪ ਕਰਾਉਂਦੀ ਆ। ਤਾਂ ਗਾਹ ਤਾਂ ਇਹਨਾਂ ਨੇ ਪਾਉਣਾ ਹੀ ਪਾਉਣਾ, ਲੜਾਈ ਵੀ ਇਹਨਾਂ ਨੇ ਕਰਨੀ ਕਰਨੀ ਆ। ਲੜਾਈ ਕਰਨਾ ਤਾਂ ਇਹ ਜਿਵੇਂ ਦੀਦੀ ਕਹਿੰਦੇ ਹੁੰਦੇ, ਇਹਨਾਂ ਦਾ ਜਨਮ ਸਿੱਧ ਅਧਿਕਾਰ ਹੈ।
ਤਾਂ ਐਸੇ ਤਰੀਕੇ ਨਾਲ ਚੱਲੀ ਜਾਂਦਾ। ਲਓ ਜੀ, ਇੱਥੇ ਬੈਠ ਕੇ ਆਪਾਂ ਚਾਹ ਪੀ ਰਹੇ ਸੀ, ਚਾਹ ਠੰਡੀ ਹੋ ਗਈ, ਨਾਲੇ ਸਾਫ਼ ਸਫਾਈ ਹੋ ਗਈ ਤੇ ਇੱਕ ਰੂਮ ਹੈ ਜਿਹੜਾ ਸਾਫ਼ ਹੋ ਗਿਆ ਨਾ। ਸਵੇਰੇ ਜਲਦੀ ਉੱਠਣ ਦੇ ਫਾਇਦੇ ਤਾਂ ਹੁੰਦੇ ਆ, ਪਰ ਕਈ ਵਾਰੀ ਜੋਰਾਵਰ ਨਾਲ ਉੱਠ ਖੜਦਾ ਤੇ ਜਿਹੜਾ ਕੰਮ ਲੇਟ ਹੋ ਜਾਂਦੇ ਆ। ਲਓ ਜੀ, ਉੱਠੇ ਤੇ ਲੱਗੇ ਕੰਮ ਹਨਾ, ਕੱਪੜੇ ਕੁੱਪੜੇ ਪਾ ਕੇ ਆਉਣੇ ਆ ਮਸ਼ੀਨ 'ਚ, ਦਿਖਾਉਣੇ ਤੁਹਾਨੂੰ। ਟਾਈਮ 5 ਵੱਜ ਗਏ। ਆਪਾਂ ਧੋ ਦਈਏ ਕੱਪੜੇ ਕਿਉਂਕਿ ਲਾਈਟ ਚਲੀ ਜਾਂਦੀ ਹੈ, 10 ਕੁ ਵਜੇ ਲਾਈਟ ਚਲੀ ਜਾਂਦੀ ਆ। ਤੌਲੀਏ ਵੀ ਰੋਜ਼ ਧੋਣੇ ਪੈਂਦੇ ਆ ਕਿਉਂਕਿ ਵਾਹਣ ਵਾਹੀ ਜਾਂਦੇ, ਤੂੜੀ ਬਣਾਈ ਜਾਂਦੇ, ਜਦੋਂ ਆ ਕੇ ਨਾਲ ਹੱਥ ਪੂੰਝਦੇ ਹੁੰਦੇ ਜਮਾਂ ਕਾਲੇ ਕਾਲੇ ਬਣ ਜਾਂਦੇ ਆ, ਵੀ ਨਾ ਤੌਲੀਏ ਧੋਣੇ ਪੈਂਦੇ ਆ। ਨਹੀਂ ਤਾਂ ਐਂ ਹੁੰਦਾ ਵੀ ਚੱਲ 2 ਦਿਨ 3 ਦਿਨ ਲੰਘ ਜਾਂਦੇ ਆ, ਹਫ਼ਤੇ 'ਚ ਦੋ ਵਾਰ ਧੋਤੇ, ਹਫ਼ਤੇ ਬਾਅਦ ਧੋਤੇ। ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ। ਟਾਈਮ 5:10-15 ਮਿੰਟਾਂ ਦਾ ਹੋ ਗਿਆ। ਕੱਪੜੇ ਮਸ਼ੀਨ 'ਚ ਪਾਇਆ ਹੈ ਹਨਾ, ਨਾਲ ਤਾਂ ਮੈਂ ਸੈਲਫ ਸਾਫ਼ ਕਰ ਦਿੰਦੀ ਆ, ਨਾਲੇ ਮੈਂ ਸਬਜ਼ੀ ਰੱਖ ਦਿੰਦੀ ਆ। ਉਸ ਤੋਂ ਬਾਅਦ ਪਾਵਾਂਗੇ ਆਪਾਂ ਮਧਾਣੀ। ਮੇਰੀ ਸਬਜ਼ੀ ਤਾਂ ਤਕਰੀਬਨ ਅਸੀਂ ਹਰ ਰੋਜ਼ ਹੀ ਇਸੇ ਟਾਈਮ ਬਣਾਉਂਦੇ ਹਾਂ ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਨਾਲੇ ਸਬਜ਼ੀ ਬਣ ਜਾਂਦੀ ਹੈ, ਨਾਲੇ ਬੱਚੇ ਲੈ ਜਾਂਦੇ ਆ। ਜੇ ਪਹਿਲਾਂ ਥੋੜ੍ਹੀ ਬਣਾਉਣੇ ਆ, ਫਿਰ ਬਾਹਲੀ ਬਣਾਉਣੇ ਆ, ਫਿਰ ਦੋ ਵਾਰੀ ਬਣਾਉਣੀ ਪੈਂਦੀ ਆ। ਐਂ ਵੀ ਚਲੋ ਸੁਨੇਹਾ ਉੱਠ ਕੇ ਬਣਾ ਦੂੰ, ਇੱਕੇ ਵਾਰੀ 'ਚ ਸਰ ਜਾਂਦਾ। ਲਓ ਜੀ, ਸਬਜ਼ੀ ਰੱਖਣ ਤੋਂ ਬਾਅਦ ਮੈਂ ਕਰੀਮ ਹੈ ਜਿਹੜੀ ਉਹ ਰਿੜਕਣੀ ਸੀਗੀ। ਅੱਜ 5-6 ਦਿਨ ਹੋ ਗਏ ਸੀਗੇ ਕਰੀਮ ਇਕੱਠੀ ਕਰੀ ਜਾਂਦਿਆਂ ਨੂੰ ਹਨਾ, ਤਾਂ ਅੱਜ ਰਿੜਕਣ ਦਾ ਟਾਈਮ ਲੱਗਾ, ਅੱਜ ਰਿੜਕ ਦਿੰਦੇ ਹਾਂ, ਬੱਚਿਆਂ ਨੂੰ ਛੁੱਟੀ ਆ। ਤੇ ਉਹ ਵੀ ਚਲੋ ਇਹ ਆ ਵੀ ਵੈਸੇ ਤਾਂ ਗਾਂ ਦਾ ਦੁੱਧ ਹੁੰਦਾ, ਗਾਂ ਦੇ ਦੁੱਧ ਤੋਂ ਆਉਂਦਾ ਤਾਂ ਕੁਛ ਨਹੀਂ ਹੈਗਾ, ਉਹ ਫਿਰ ਵੀ ਜਿੰਨੀ ਕੁ ਆਊਗੀ ਨਾ, ਚਲੋ ਘਿਓ ਇਕੱਠਾ ਹੋ ਜਾਂਦਾ।
ਕਿਉਂਕਿ ਹੁਣ ਨਾ ਦਿਹਾੜੀਏ ਬਹੁਤ ਜ਼ਿਆਦਾ ਹੁੰਦੀ ਆ ਨਾ, ਵੀ ਲੇਬਰ ਬਹੁਤ ਜ਼ਿਆਦਾ ਹੋਣ ਕਰਕੇ ਦੁੱਧ ਜ਼ਿਆਦਾ ਲੱਗਦਾ। 5-6 ਕਿਲੋ ਸਵੇਰ ਦੇ ਟਾਈਮ ਰੱਖਣਾ ਪੈਂਦਾ ਤੇ 3-4 ਕਿਲੋ ਸ਼ਾਮ ਨੂੰ ਰੱਖਦੇ ਹਾਂ। ਉਹਦਾ ਕਰਕੇ ਜਿਹੜਾ ਦੁੱਧ ਆ ਸਾਰਾ ਆਪਾਂ ਗਰਮ ਕਰਕੇ ਘਰੇ ਫੇਰ ਵਰਤਦੇ ਹਾਂ, ਕਿਉਂਕਿ ਲਾਲਚ ਹੁੰਦਾ ਜੀ, ਮਲਾਈ ਆ ਜਾਂਦੀ ਆ, ਮਲਾਈ ਉੱਤੋਂ ਉਤਾਰ ਲਈਦੀ ਆ ਤੇ ਜਵਾਕਾਂ ਦੇ ਖਾਣ ਨੂੰ ਭੋਰਾ ਘਿਓ ਇਕੱਠਾ ਹੋ ਜਾਂਦਾ। ਉਂਝ ਤਾਂ ਗਾਈਆਂ ਦੇ ਦੁੱਧ ਤੇ ਘਿਓ ਨਹੀਂ ਆਉਂਦਾ ਜੇ ਰਿੜਕਦੇ ਆ, ਤਾਂ ਇਹ ਹੁੰਦਾ ਵੀ 4-5 ਦਿਨਾਂ ਦਾ, 5-6 ਦਿਨਾਂ ਦਾ, ਜਿੱਦੇ ਟਾਈਮ ਲੱਗਦਾ ਉਹਦੇ ਰਿੜਕਣੇ 'ਚ ਪਾ ਕੇ ਰਿੜਕ ਲੈਂਦੇ ਹਾਂ। ਇੱਕ ਦਿਨ ਪਹਿਲਾਂ ਉਹਨਾਂ ਨੂੰ ਜਮਾ ਦਿੰਦੀ ਹਾਂ, ਦਿਨੇ ਬਾਹਰ ਕੱਢ ਦਿੰਦੀ ਹਾਂ, ਜੰਮ ਜਾਂਦਾ ਸ਼ਾਮ ਤੱਕ, ਗਰਮੀ ਆ ਹੁਣ ਤਾਂ। ਤੇ ਰਾਤ ਨੂੰ ਚੱਕ ਕੇ ਆਪਾਂ ਫਰਿੱਜ 'ਚ ਧਰ ਦੇਈਦਾ, ਸਵੇਰੇ ਉੱਠ ਕੇ ਉਹਨੂੰ ਰਿੜਕ ਲੈਂਦੇ ਹਾਂ। ਇੰਨੀ ਕੁ ਮਲਾਈ ਤੋਂ 300-400 ਗ੍ਰਾਮ ਘਿਓ ਆ ਜਾਊਗਾ, 2 ਦਿਨ ਬੱਚਿਆਂ ਦੇ ਸੌਖੇ ਨਿਕਲ ਜਾਣਗੇ, ਹੈ ਨਾ। ਮੁੱਲ ਦਾ ਲੈ ਕੇ ਖਾਂਦੇ ਹਾਂ, ਕੀ ਪਤਾ ਉਹਦੇ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਸੇਫ ਨਹੀਂ ਹੈਗਾ ਬੱਚਿਆਂ ਦੇ ਖਾਣ ਲਈ, ਹੈ ਨਾ। ਲਓ ਜੀ, ਇੱਥੇ ਟਾਈਮ ਕਾਫੀ ਹੋ ਗਿਆ ਸੀਗਾ, ਦਿਨ ਵੀ ਦਿਸਣ ਲੱਗ ਗਿਆ, ਚਿੱਟਾ ਹੋ ਗਿਆ ਨਾ ਦਿਨ ਜਮਾਂ। ਤੇ ਆਪਾਂ ਗੇਟ ਖੋਲ੍ਹ ਕੇ ਆਉਂਦੇ ਹਾਂ ਬਾਹਰਲਾ, ਕਿਉਂਕਿ ਦੁੱਧ ਵਾਲੇ ਘਰ ਆਉਣ ਲੱਗ ਜਾਂਦੇ ਆ। 6:30 ਵਜੇ ਦੁੱਧ ਲੈਣ ਆ ਜਾਂਦੇ ਆ। ਦੋ ਤਿੰਨ ਘਰ ਲੱਗੇ ਹੋਏ ਆ, ਆਪਣੇ ਘਰੋਂ ਪੱਕਾ ਦੁੱਧ ਲੈਣ ਆਉਂਦੇ ਜਿਹੜੇ, ਉਹ 6:30 ਵਜੇ ਆ ਜਾਂਦੇ ਦੁੱਧ ਲੈਣ, ਤਾਂ ਆਪਾਂ ਗੇਟ ਖੋਲ੍ਹ ਦਈਏ। ਲਓ ਜੀ, ਸਬਜ਼ੀ ਗਈ ਬਣ। ਮਧਾਣੀ ਪੂੰਝ ਕੇ ਘਿਓ ਮੱਖਣੀ ਕੱਢ ਕੇ ਇਹਨੂੰ ਗਰਮ ਰੱਖ ਦਿਆਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਬਲੌਗ ਕੰਟੀਨਿਊ ਕਰਦੇ ਹਾਂ। ਕੋਸ਼ਿਸ਼ ਕਰੂੰਗੀ ਕਿ ਦਿਨ ਦੇ ਹੋਰ ਕੰਮ ਤੁਹਾਡੇ ਨਾਲ ਮੈਂ ਸ਼ੇਅਰ ਕਰ ਸਕਾਂ, ਹੈ ਨਾ। ਕਿਉਂਕਿ ਇਵੇਂ ਆ ਵੀ ਜਦੋਂ ਬੱਚੇ ਉੱਠ ਖੜ੍ਹਦੇ ਆ, ਫਿਰ ਬਲੌਗ ਵੀ ਨਹੀਂ ਬਣਾਇਆ ਜਾਂਦਾ, ਰੌਲਾ ਰੱਪਾ ਬਹੁਤ ਪਾਉਣ ਲੱਗ ਜਾਂਦੇ ਆ। ਤੇ ਅੱਜ ਮੈਂ ਕੋਸ਼ਿਸ਼ ਕਰੀ ਆ ਕਿ ਮੈਂ ਸਵੇਰ ਦੀ ਰੂਟੀਨ ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਸਕਾਂ, ਸਵੇਰ ਦੇ ਕੰਮਕਾਰ ਕਿਸ ਤਰ੍ਹਾਂ ਦੇ ਕੰਮਕਾਰ ਹੁੰਦੇ ਤੇ ਕਿਸ ਤਰੀਕੇ ਨਾਲ ਆਪਾਂ ਮੈਨੇਜ ਕਰਦੇ ਹਾਂ। ਇਸ ਟਾਈਮ ਆਟਾ ਊਟਾ ਗੁੰਨ ਕੇ ਨਾਲ ਦੀ ਨਾਲ ਰੱਖ ਦਿੱਤਾ ਸੀ ਸਬਜ਼ੀ ਬਣਾ ਕੇ। ਪਹਿਲਾਂ ਆਟਾ ਗੁੰਨਿਆ, ਉਸ ਤੋਂ ਬਾਅਦ ਆਪਾਂ ਮਧਾਣੀ ਪੂੰਝੀ ਆ ਤੇ ਜਿਹੜੇ ਕੱਪੜੇ ਸੀਗੇ ਉਹ ਵੀ ਧੋਤੇ ਗਏ ਸੀਗੇ, ਝੱਲਣ ਵਾਲੇ ਰਹਿ ਗਏ ਸੀ ਹਨਾ। ਉਹ ਰੋਟੀ ਰੂਟੀ ਬਣਾ ਕੇ ਉਸ ਤੋਂ ਬਾਅਦ ਪਾਣੀ ਚੋਂ ਕੱਢ ਕੇ ਰੱਖਤੇ ਸੀਗੇ ਤੇ ਬਾਅਦ ਦੇ ਵਿੱਚ ਝੱਲ ਕੇ ਜਿਹੜੇ ਸੁੱਕਣੇ ਪਾ ਦਾਂਗੇ। ਹੁਣ ਇਹ ਫਿਕਰ ਨਹੀਂ ਹੈਗਾ ਵੀ ਲਾਈਟ ਚਲੀ ਜਾਊਗੀ ਤੇ ਕੱਪੜੇ ਧੋਣ ਵਾਲੇ ਪਏ ਆ। ਉਹ ਜਿਹੜਾ ਆਪਣਾ ਵੱਡਾ ਫਿਕਰ ਸੀ, ਉਹ ਵਾਲਾ ਫਿਕਰ ਮੁੱਕ ਗਿਆ, ਕਿਉਂਕਿ ਲਾਈਟ ਤਾਂ ਤਕਰੀਬਨ ਡੇਲੀ ਜਾਂਦੀ ਹੋਈ ਆ, 10 ਕੁ ਵਜੇ ਚਲੀ ਜਾਂਦੀ ਆ। ਘੰਟੇ ਬਾਅਦ ਛੱਡ ਦੇਣ ਤੇ ਭਾਵੇਂ ਨਾ ਛੱਡਣ, ਇਹ ਡਿਪੈਂਡ ਕਰਦਾ ਵੀ ਕੱਟ ਲਾਇਆ ਜਾਂ ਨਹੀਂ ਲਾਇਆ। ਟਾਈਮ ਹੋ ਗਿਆ 8:10। ਖੇਤ ਵਾਲਿਆਂ ਦੀ ਰੋਟੀ ਬੰਨਤੀ ਆ, ਘਰ ਦੀ ਘਰ ਦੀ ਰੋਟੀ ਰਹਿ ਗਈ ਹੈ ਨਾ। ਤੇ ਮੈਂ ਝਾੜੂ ਝੂੜੂ ਕੱਢਤਾ ਸੀ। ਅੱਜ ਛੁੱਟੀ, ਮਹਿਰੀਨ ਲਾਉਂਦੀ ਆ ਪੋਚਾ। ਮਹਿਰੀਨ ਦੀ ਡਰਾਇੰਗ। ਤੂੰ ਤਾਂ ਉਹਦੇ ਮਾਰੀ ਜਾਵੇਂ, ਤੂੰ ਵੱਡੀ ਹੋ ਕੇ ਛੋਟੀ ਦੇ ਮਾਰਦੀ ਐ, ਹੈਂ? ਤੇ ਇਹ ਤਾਂ ਨਿਆਣਿਆਂ ਨੂੰ ਤਾਂ ਜਮਾਂ ਹੀ ਸਮਝ ਹੀ ਹੈ ਨਹੀਂ। ਇਹਦੇ ਚ ਕੀ ਪਾਈਏ? ਕੀ ਪਾਈਏ ਇਹਦੇ ਚ? ਕੀ ਪਾਈਏ? ਕੀ ਪਾ ਕੇ ਦੇਵਾਂ? ਜ਼ੋਰਾਵਰ, ਕੀ ਪਾ ਕੇ ਦੇਵਾਂ?
ਹੈਲੋ।
ਕੀ ਪਾ? ਉਹ ਲੱਗ ਗਿਆ ਪਤਾ, ਉਹ ਲੱਗ ਗਿਆ ਪਤਾ ਨੂੰ। ਹਾਂਜੀ, ਕੀ ਭਰਨਾ ਇਹਦੇ ਚ?
ਸਤਿ ਸ਼੍ਰੀ ਅਕਾਲ। ਮੰਮਾ, ਮੰਮਾ।
ਹਾਂ ਪੁੱਤ, ਮੈਂ ਅਮਰੀਨ ਆ ਗਈ, ਅਮਰੀਨ ਲੱਗ ਗਈ ਲੜਨ। ਜ਼ੋਰਾਵਰ, ਕਿੱਥੇ ਮਾਰਿਆ ਸੀ ਪੁੱਤ ਤੂੰ? ਦੀਦੀ ਦੇ ਮਾਰਿਆ ਸੀ? ਇੱਥੇ ਮਾਰਿਆ ਸੀ। ਸੌਰੀ ਕਰ ਦੇ ਦੀਦੀ ਨੂੰ, ਦੀਦੀ ਨੂੰ ਸੌਰੀ ਕਰ ਦੇ, ਅੰਮੂ ਨੂੰ ਸੌਰੀ ਕਰ ਦੇ। ਕਿ ਸੌਰੀ, ਸੌਰੀ ਕਰੀ, ਫਿਰ ਪਾਣੀ ਦਿਓ। ਪਹਿਲਾਂ ਸੌਰੀ ਕਰ ਦੀਦੀ ਨੂੰ, ਕੰਨ ਫੜ ਕੇ ਸੌਰੀ। ਅਮਰੀਨ, ਪੋਚਾ ਲਾਈ ਜਾਂਦੀ ਆ, ਬਾਹਰ ਨਿਕਲ। ਪੋਚਾ ਤਾਂ ਨਹੀਂ ਲਾਉਣਾ ਭੈਣੇ, ਪੈੜਾਂ ਤਾਂ ਨਾ ਕਰ।
ਉੱਥੇ ਤਾਂ ਪਾਣੀ ਹੈ ਨਹੀਂ।
ਪਾਣੀ ਦੋ ਤਾਂ ਉਹਦੀ ਹਿੰਮਤ ਆ ਵੀ ਉਹ ਪੋਚਾ ਜਮਾ ਨਿਚੋੜ ਕੇ ਜ਼ੋਰ ਨਾਲ ਲਾਉਂਦੀ ਐ। ਫਿਰ ਤੂੰ ਤਾਂ ਨਾ ਵਿੱਚ ਵੜ। ਮੂੰਹ ਦੇ ਕੀ ਕੀਤਾ, ਦਿਖਾਈ ਮੂੰਹ ਮਾੜਾ ਜਿਹਾ। ਬਾਬੇ ਵਰਗਿਆਂ ਦੀ ਰੋਟੀ ਬੰਨਤੀ ਗੁਰਪ੍ਰੀਤ। ਦੇਖਾਂ, ਆ ਕੀ ਬਣਾਇਆ ਮੰਜਾ ਲਾ ਲਾ ਕੇ, ਹੈ?
ਮੈਂ ਨਹੀਂ ਬਣਾਇਆ।
ਗਲੀਆਂ।
ਮੈਂ ਤਾਂ ਆਪਦਾ ਆਹ ਬਣਾਇਆ ਗਾ।
ਬਈ ਪਿਨਿੰਗ, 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 ਪਿਨਿੰਗ। ਹਜੇ ਤਾਂ ਅੱਧੀ ਹੋਈ ਆ। ਹਾਂ, ਸਹੀ ਆ, ਪਰ ਲਾਈਨ ਦੇ ਉੱਤੇ ਉੱਤੇ ਕਰ, ਬਾਹਰ ਨੂੰ ਨਾ ਕੱਢੀਂ।
ਹਾਂਜੀ ਮੰਮਾ, ਥੋੜਾ ਜਿਹਾ ਬਾਹਰ ਨੂੰ ਨਿਕਲ
ਚੱਲ ਕੋਈ ਨਾ, ਚੱਲ ਕੋਈ ਨਾ, ਕੋਈ ਨਾ।
ਮੌਜਾਂ ਨਾਲ ਘਰ ਬਣਾ ਕੇ ਵਿੱਚ ਪੱਖੀ ਰੱਖੀ ਬੈਠੀ ਆ ਭੈਣ ਜੀ, ਤੇ ਪੱਖੀ ਰਾਤ ਨੂੰ ਡੈਡੀ ਨੇ ਮੰਡੀ ਚ ਲੈ ਜਾਣੀ ਹੁੰਦੀ ਆ।
ਚਾਰਜ ਲਾ ਲਓ ਫਿਰ। ਮੈਂ ਇੱਥੇ ਕਰ ਲਈ ਮੇਰੇ।
ਤੂੰ ਤਾਂ ਪੱਖੇ ਥੱਲੇ ਬਹਿ ਜਾ।
ਤੇ ਉੱਥੇ ਬੱਤੀ ਕਿਵੇਂ ਆਊਗੀ?
ਤੇ ਗੱਦੀ ਉੱਥੇ ਵਗ ਜੂਗੀ, ਗੱਦੀ ਚੱਕ ਕੇ ਲੈ ਜਾ। ਲਓ ਜੀ, ਜਿਹੜਾ ਟਾਈਮ ਹੋ ਗਿਆ, ਟਾਈਮ ਹੋ ਗਿਆ 2:15 ਵਜੇ ਦਾ। ਆਪਾਂ ਚਾਹ ਪਾਣੀ ਬਣਾ ਕੇ ਘੰਟਾ 10 ਮਿੰਟ ਰੈਸਟ ਕਰ ਲਈ। ਤੇ ਰੈਸਟ ਤਾਂ ਕਿਹੜੀ ਹੈ ਨਾ ਬੱਚਿਆਂ ਨਾਲ, ਕਦੇ ਉਹ ਲੜ ਪਈ, ਅਮਰੀਨ ਲੜ ਪਈ, ਕਦੇ ਮੈਰੀਨ ਲੜ ਪਈ, ਕਦੇ ਜੋਰਾਵਰ ਰੋ ਪਿਆ, ਬਸ ਆਈਂ ਸਾਰਾ ਦਿਨ ਨਿਕਲ ਜਾਂਦਾ। ਸਵੇਰ ਦੇ 4 ਵਜੇ ਦੇ ਉੱਠੇ ਆ, ਬਣਦਾ ਫੇਰ ਵੀ ਨਹੀਂ ਕੁਛ। ਦੋ ਤਿੰਨ ਸੂਟ ਤਾਂ ਮੇਰੇ ਕੋਲ ਇਹੋ ਜਿਹੇ ਪਏ ਆ ਵੀ ਜਿਹੜੇ ਨਾ ਲਾਂਭੇ ਵਾਲਾ ਕੰਮ ਹੈ। ਲਾਂਭੇ ਵਾਲੇ ਇਸ ਲਈ ਹੈ ਕਿਉਂਕਿ ਉਹ ਮੇਰੇ ਤੋਂ ਟਾਈਮ ਤੇ ਦਿੱਤੇ ਹੀ ਨਹੀਂ ਗਏ, ਪਤਾ ਹੀ ਨਹੀਂ ਉਹਨਾਂ ਨੂੰ ਵੀ ਕਿੰਨਾ ਕੁ ਚਿਰ ਹੋ ਗਿਆ ਪਿਆ ਨੂੰ, ਧਰ ਲਏ, ਧਰ ਕੇ ਭੁੱਲ ਗਈ, ਹੁਣ ਥਿਆਏ ਨਹੀਂ ਸੀ, ਫਿਰ ਮਸਾਂ ਲੱਭੇ ਆ। ਹੁਣ ਇਸ ਤੋਂ ਬਾਅਦ ਉਹ ਕੰਪਲੀਟ ਕਰਨੇ ਨੇ। ਇੱਕ ਤਾਂ ਮੇਰੀ ਕਿਸੇ ਭੈਣ ਦਾ ਸਟਿਚਿੰਗ ਦਾ ਤੇ ਇੱਕ ਵਰਕ ਵਾਲਾ, ਦੋ ਸੂਟ ਆ। ਬਾਟਮ ਦੇ ਉੱਤੇ ਵਰਕ ਕਰਨ ਦੇ ਲਈ ਨੀਚੇ ਫਰੇਮ ਲਾਉਣ ਵਾਸਤੇ ਕੱਪੜਾ ਅਟੈਚ ਕਰ ਰਹੇ ਹਾਂ। ਆਪਾਂ ਕੱਪੜਾ ਅਟੈਚ ਕਰ ਲਈਏ। ਇਸ ਤਰੀਕੇ ਨਾਲ ਇੱਕ ਐਕਸਟਰਾ ਕੱਪੜਾ ਲੈ ਕੇ ਉਹ ਅਟੈਚ ਕਰ ਲਈਦਾ ਤੇ ਫਿਰ ਇਸ ਦੇ ਉੱਪਰ ਜਿਹੜਾ ਫਰੇਮ ਲੱਗ ਜਾਂਦਾ। ਜਿਹੜੀ ਪਹਿਲਾਂ ਸਲਵਾਰ ਕੀਤੀ ਉਹ। ਲਓ ਜੀ, ਕੱਪੜਾ ਅਟੈਚ ਕਰ ਲਿਆ। ਹੁਣ ਆਪਾਂ ਲਗਾਉਣੇ ਆ ਫਰੇਮ। ਇਸ ਤਰ੍ਹਾਂ ਫਰੇਮ ਲਗਾ ਕੇ ਤੁਸੀਂ ਸਾਈਡਾਂ ਤੋਂ, ਮਤਲਬ ਕਿ ਕਾਰਨਰ ਤੋਂ ਕੱਪੜਾ ਖਿੱਚਣਾ ਹੈ ਨਾ, ਸਿੱਧਾ ਕੱਪੜਾ ਨਹੀਂ ਖਿੱਚਣਾ। ਜੇਕਰ ਸਿੱਧਾ ਕੱਪੜਾ ਖਿੱਚੋਗੇ ਤਾਂ ਫਟ ਜਾਂਦਾ ਹੁੰਦਾ।
ਆਪਾਂ ਕਰਦੇ ਹਾਂ ਵਰਕ ਸ਼ੁਰੂ। ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਜਰੂਰ ਕਮੈਂਟ ਕਰਿਓ ਵੀ ਵਲੌਗ ਵਧੀਆ ਲੱਗਿਆ। ਜੇਕਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀ ਹੁੰਦੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ।